ਨੁਕਸਾਨ।
ਕੀ ਕੀ ਨੁਕਸਾਨ?
ਬਹੁਤ ਵੱਡਾ ਨੁਕਸਾਨ ਤਾਂ ਸਾਡੀ ਜਿਹੜੀ ਮੇਨ ਗਰੀਬ ਲੋਕਾਂ ਦੀ ਨਰੇਗਾ ਸਕੀਮ ਹੈ, ਉਹ ਬੰਦ ਹੋ ਗਈ। ਜਿਹੜੇ ਗਰੀਬਾਂ ਦੇ ਚੁੱਲ੍ਹੇ ਬਲਦੇ ਸੀ ਉਹ ਖਤਮ ਹੋ ਗਏ। ਦੂਜੇ ਨੰਬਰ ਤੇ ਸਾਨੂੰ ਇੱਕ ਖੁਰਲੀ ਵੀ ਨਹੀਂ ਪਾਉਣ ਦਿੰਦੇ ਜੀ। ਜਿਹਦੇ ਵੀ ਕੋਈ ਖੁਰਲੀ ਬਣਾਉਂਦਾ ਹੈ, ਮਕਾਨ ਪਾਉਂਦਾ ਹੈ, ਉਹਦੀ ਫਰਲਾ ਕੱਢ ਦਿੰਦੇ ਆ ਜੀ। ਤੇ ਅਸੀਂ ਤਾਂ ਮਸਾਂ ਆਂਢ ਗੁਆਂਢ ਤੋਂ, ਰਿਸ਼ਤੇਦਾਰ ਤੋਂ 4 ਰੁਪਈਏ ਇਕੱਠੇ ਕਰਕੇ ਦੋ ਕੋਹੜੇ ਖੜੇ ਕਰਦੇ ਆ। ਉਹਨੇ ਦੇ ਕੋਹੜੇ ਨਹੀਂ ਖੜੇ ਕਰਦੇ, ਤਾਂ ਸਾਡੇ ਤਾਂ ਹਜੇ ਵੀ ਮਹੀਨਾ ਮਹੀਨਾ ਹੋ ਗਏ, ਜੇ ਕੋਈ ਦੋ ਕੋਹੜੇ ਖੜੇ ਕਰੇ ਤਾਂ ਬੱਜਰੀ ਬਰੇਤੀ ਵਾਲੇ ਮਗਰ ਤੁਰੇ ਫਿਰਦੇ ਆ, ਪੈਸੇ ਨਹੀਂ ਦਿੱਤੇ ਜਾਂਦੇ। ਤੇ ਇਹ ਕਹਿੰਦੇ ਸਾਡਾ ਟੈਕਸ ਪਹਿਲਾਂ ਭਰੋ ਜੀ। ਤੀਜਾ ਪਹਿਲੂ ਇਹ ਹੈ ਜੀ, ਸਾਨੂੰ ਰੂਰਲ ਏਰੀਏ ਨੂੰ 5 ਤੋਂ 10% ਵਿਦਿਆਲਿਆ ਸਕੂਲ ਤੇ ਰਜਿੰਦਰਾ ਕਾਲਜ, ਇਹਨਾਂ ਦੇ ਵਿੱਚ ਸਾਨੂੰ ਛੋਟ ਹੁੰਦੀ ਹੈ ਜੀ। ਸਾਡੇ ਬੱਚੇ ਨਲਾਇਕ ਰਹਿ ਜਾਣਗੇ ਜੀ, ਜੇ ਅਸੀਂ ਸ਼ਹਿਰੀ ਚ ਆਉਂਦੇ ਆ ਜੀ, ਕਿਉਂਕਿ ਸਾਡੇ ਬੱਚਿਆਂ ਨੂੰ
ਇਹ ਛੁੱਟ ਵੀ ਖਤਮ ਹੋ ਗਈ ਇਹਦੇ ਨਾਲ?
ਹਾਂਜੀ।
ਇਹ ਛੁੱਟ ਵੀ ਇਹਦੇ ਨਾਲ ਖਤਮ ਹੋ ਜੂ?
ਹਾਂਜੀ, ਹਾਂਜੀ, ਇਹ ਛੋਟ ਸਾਡੀ ਖਤਮ ਹੋ ਜੂ ਬੱਚਿਆਂ ਦੀ, ਕਿਉਂਕਿ ਸਾਡੇ ਬੱਚਿਆਂ ਨੂੰ 85% ਨੰਬਰ ਲੈਣੇ ਪੈਣਗੇ। ਸਾਡੇ ਬੱਚਿਆਂ ਨੂੰ 75% ਨੰਬਰ ਲੈ ਕੇ ਵੀ ਇਸ ਦੋਨੇ ਤਿੰਨਾਂ ਕਾਲਜਾਂ ਦੇ ਵਿੱਚ ਬੈਨੀਫਿਟ ਮਿਲਦੇ ਜੀ।
ਦੂਸਰੇ ਪਾਸੇ ਜਿਵੇਂ ਕਿਹਾ ਜਾਂਦਾ ਹੁੰਦਾ ਵੀ ਜਦੋਂ ਕੋਈ ਸ਼ਹਿਰ ਨਾਲ ਜੁੜਦਾ ਜਾਂ ਕੋਈ ਤਰੱਕੀ ਦਾ ਲੱਗਦਾ ਨਹੀਂ ਵੀ ਇਹਦੇ ਨਾਲ ਤਰੱਕੀ ਵੀ ਹੋ ਸਕਦੀ ਹੈ ਪਿੰਡ?
ਵੈਰੀ ਗੁੱਡ ਜੀ, ਇਹ ਤੁਹਾਡਾ ਸਵਾਲ ਵਧੀਆ ਜੀ। ਇਹ ਤਰੱਕੀ ਸਾਡੀ ਪ੍ਰਸ਼ਾਸਨ, ਸਾਡੇ ਲੋਕ ਅਧਿਕਾਰੀ ਕਹਿੰਦੇ ਜੀ ਤਰੱਕੀ ਜਿਵੇਂ ਸੰਗਤ ਮੰਡੀ ਹੈ। ਸੰਗਤ ਮੰਡੀ ਨਗਰ ਪੰਚਾਇਤ ਨੂੰ 40 ਸਾਲ ਹੋ ਗਏ, ਦੱਸੋ ਤੇ ਕੀ ਤਰੱਕੀ ਹੋਈ? ਨਰਕ ਭਰੀ ਜ਼ਿੰਦਗੀ ਜਿਉ ਰਹੇ ਆ। ਰਾਮਾ ਮੰਡੀ ਨੂੰ 40 ਸਾਲ ਹੋ ਗਏ ਜੀ। ਬੰਗੀ ਨਗਰ 'ਚ ਤੁਸੀਂ ਮੀਡੀਆ ਰਾਹੀਂ ਦੇਖਿਆ ਹੋਊਗਾ ਜੀ ਕੀ ਹਾਲ ਹੈ। 300 ਬੁੜੀ ਧਰਨੇ ਤੇ ਬੈਠੀ ਅੱਜ 8 ਦਿਨਾਂ ਦੀ, ਪਾਣੀ 'ਚ ਖੜੀ ਹੈ। ਕੋਟ ਫੱਤੇ ਸਾਡੇ ਨਰਕ ਭਰਿਆ। ਜਿੱਥੇ ਵੀ ਰਾਮਾ ਮਾਨਸਾ ਜਾ ਕੇ ਦੇਖ ਲਓ ਜੀ ਕੀ ਬੁਰਾ ਹਾਲ ਹੈ।
ਤੇ ਧਰਨਾ ਫਿਰ ਕਿੰਨੀ ਦੇਰ ਤੋਂ ਲਾਇਆ ਹੋਇਆ ਤੇ ਕਦੋਂ ਤੱਕ ਚੱਲੇਗਾ?
ਸਾਨੂੰ ਅੱਜ 10ਵਾਂ ਦਿਨ ਹੋ ਗਿਆ ਸਰ।
ਅੱਜ ਡਿਪਟੀ ਕਮਿਸ਼ਨਰ ਬਠਿੰਡਾ
ਅੱਜ ਅਸੀਂ ਡਿਪਟੀ ਕਮਿਸ਼ਨਰ ਬਠਿੰਡਾ ਕੋਲ ਪਹੁੰਚ ਕਰਨ ਆਏ ਹਾਂ ਜੀ, ਮੰਗ ਪੱਤਰ ਦੇਣ ਆਏ ਹਾਂ।
ਕੋਈ ਵਿਸ਼ਵਾਸ ਦਵਾਇਆ?
ਸਾਨੂੰ ਕਿਸੇ ਅਧਿਕਾਰੀ ਨੇ ਕੋਈ ਵਿਸ਼ਵਾਸ ਨਹੀਂ ਦਿਵਾਇਆ ਜੀ। ਸਾਨੂੰ ਸੀਆਈਡੀ ਵਾਲਿਆਂ ਦੇ ਫੋਨ ਆਈ ਜਾਂਦੇ ਆ ਵੀ ਕਿਰਪਾ ਕਰਕੇ ਤੁਸੀਂ ਧਰਨਾ ਚੱਕ ਦਿਓ, 8-10 ਦਿਨਾਂ ਤਾਈਂ ਤੁਹਾਡਾ ਮਸਲਾ ਹੱਲ ਹੋ ਜਾਊ। ਪਰ ਅਸੀਂ ਜੀ ਨਹੀਂ, ਜਿੰਨਾ ਚਿਰ ਸਾਨੂੰ ਕੋਈ ਅਧਿਕਾਰੀ ਵਿਸ਼ਵਾਸ ਨਹੀਂ ਦਿਵਾਉਂਦਾ, ਅਸੀਂ ਆਰਜ਼ੀ ਤੌਰ ਤੇ ਓਨਾ ਚਿਰ ਕੁਝ ਨਹੀਂ ਕਰਦੇ। ਸਾਡਾ ਧਰਨਾ ਜਾਰੀ ਰਹੂਗਾ। ਅਸੀਂ ਲਗਾਤਾਰ 1.5 ਸਾਲ ਧਰਨਾ ਪ੍ਰਦਰਸ਼ਨ ਦਾ ਲਗਾਤਾਰ ਕਰਨ ਖਾਤਰ ਚੱਲੇ ਹੋਏ ਹਾਂ ਜੀ। 1.5 ਸਾਲ ਤੋਂ ਬਾਅਦ ਗਾਂਹ ਦੇਖੀ ਜਾਊਗੀ। ਪਰ ਕੰਮ ਅਸੀਂ ਇਹ ਸਿਲੈਕਟ ਕਰਾ ਕੇ
ਹੋਰ ਵੀ ਹੈਗਾ?
ਹਾਂਜੀ।
ਸਾਰੀਆਂ ਗੱਲਾਂ ਤਾਂ ਆਈ ਗਈਆਂ।
ਬਸ ਉਹੀ, ਉਹ ਬਸ ਇਕੱਲਾ ਇੰਨਾ ਹੀ ਦੱਸ ਦਿਓ ਹੁਣ ਤਾਂ ਆਹ ਆਏ ਆ, ਆਹ ਮੰਗ ਵਾਲਾ ਮੈਂ ਲੰਬਾ ਨਹੀਂ, ਇਹਨਾਂ ਨੇ ਕਿਉਂ
ਪਹਿਲਾਂ ਕਹਿੰਦੇ ਤੁਹਾਨੂੰ ਨਕਸ਼ਾ ਪਾਸ ਕਰੋ, ਫੀਸ ਭਰੋ, ਫੇਰ ਸਾਨੂੰ ਗੱਲ।
ਹਾਂਜੀ। ਉਹ ਬਸ ਆਹੀ ਗੱਲ ਕਹਿ ਦਿਓ। ਬਾਕੀ ਸਮੱਸਿਆ ਜਿਹੜੀ ਵੱਡੀ ਸਮੱਸਿਆ ਇਹੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈਗਾ ਤੇ ਕਿਹੜਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪਿੰਡ ਕੋਟਸ਼ਮੀਰ ਹੈ ਜੀ। ਅਸੀਂ ਇੱਥੇ ਗ੍ਰਾਮ ਪੰਚਾਇਤ ਦੇ ਹੱਕ ਦੇ ਵਿੱਚ ਆਏ ਹਾਂ ਜੀ। ਨਗਰ ਪੰਚਾਇਤ ਭੰਗ ਕਰਕੇ ਸਾਡੇ ਪਿੰਡ ਦੇ ਵਿੱਚ ਨਗਰ ਪੰਚਾਇਤ ਬਣਾਈ ਜਾਵੇ, ਗ੍ਰਾਮ ਪੰਚਾਇਤ ਬਣਾਈ ਜਾਵੇ ਜੀ। ਜੋ ਕਿ ਸਾਡੇ ਨਗਰ ਪੰਚਾਇਤ ਦੇ ਨਾਲ ਸਾਡੇ ਜਿਹੜੀ ਵਿਕਾਸ ਦੀ ਗੱਲ ਹੈ, ਉਹ ਗਲੀਆਂ ਨਾਲੀਆਂ ਜ਼ਰੂਰ ਪੱਕੀਆਂ ਹੋ ਗਈਆਂ, ਪਰ ਸਾਡੇ ਲੋਕਾਂ ਨੂੰ ਜੋ ਇਹ ਫਰਲੇ ਦੇ ਰਹੇ ਆ ਵਿਕਾਸ ਦੇ ਨਾਂ ਤੇ ਕਿ ਤੁਸੀਂ ਭਾਈ ਜੇ ਮਕਾਨ ਬਣਾਉਣਾ ਤਾਂ ਮਕਾਨ ਬਣਾਉਣ ਤੋਂ ਪਹਿਲਾਂ ਸਾਨੂੰ ਵੱਡੇ ਵੱਡੇ ਫਰਲੇ ਆ ਜਾਂਦੇ ਆ ਤੇ ਤੁਸੀਂ ਟੈਕਸ ਭਰੋ ਜੀ, ਇਸ ਤਰ੍ਹਾਂ ਦਾ ਟੈਕਸ ਭਰੋ ਜੀ। ਅਸੀਂ ਤਾਂ ਮਸਾਂ ਫੜ ਕਰਕੇ ਤਾਂ ਜੀ ਆਪਦੇ ਮਕਾਨ ਬਣਾਉਂਦੇ ਆ। 2-2 ਮਹੀਨੇ ਸਾਡੇ ਮਕਾਨ ਬਣਨ ਤੋਂ ਬਾਅਦ ਸਾਡੇ ਜੰਗਲਿਆਂ ਨੂੰ ਪੱਲੀਆਂ ਲੱਗੀਆਂ ਰਹਿੰਦੀਆਂ ਜੀ। ਅਸੀਂ ਤਾਂ ਦੂਜਿਆਂ ਦੇ ਵੀ ਜਿਹੜਾ ਉਹ ਮਕਾਨ ਦੇ ਬਣਦਾ ਜਦੋਂ ਉਹਨਾਂ ਦੇ ਪੈਸੇ ਦੇਣੇ ਹੁੰਦੇ ਆ ਤੇ ਅਸੀਂ ਇਹਨਾਂ ਦੇ ਟੈਕਸ ਭਰਨ ਦੇ ਯੋਗ ਨਹੀਂ। ਜਿਹੜਾ ਸਾਡਾ ਪਿੰਡ ਹੈ ਜੀ, ਉਹ ਖੇਤੀਬਾੜੀ ਤੇ ਨਿਰਭਰ ਹੈ ਜੀ ਤੇ ਛੋਟੇ ਦੁਕਾਨਦਾਰ ਹੈ ਜੀ, ਜਿਹੜੇ ਖੇਤੀਬਾੜੀ ਦੀਆਂ ਲੋੜਾਂ ਨੂੰ ਪੂਰੀਆਂ ਕਰਦੇ ਆ ਤੇ ਸਾਡੇ ਕੋਲੇ ਇੰਨੇ ਹੀਲੇ ਵਸੀਲੇ ਹੈ ਨਹੀਂਗੇ ਕਿ ਅਸੀਂ ਇਹਨਾਂ ਦੇ ਜਿਹੜੇ ਟੈਕਸ ਆ ਉਹ ਭਰ ਸਕੀਏ। ਟੈਕਸ ਇਹਨਾਂ ਦੇ ਨਾ ਭਰ ਸਕਣ ਕਰਕੇ ਅਸੀਂ ਬਹੁਤ ਤੰਗ ਆ, ਸਾਡਾ ਸਾਰਾ ਪਿੰਡ ਹੀ ਤੰਗ ਆ ਜੀ। ਨਰੇਗਾ ਸਕੀਮ ਸੀ, ਉਹਨਾਂ ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਜੀ। ਇਸ ਨੁਕਸਾਨ ਨੂੰ ਵੇਖਦੇ ਹੋਏ ਅਸੀਂ ਸਾਰੇ ਹੀ ਨਗਰ ਨੇ ਜੁੜ ਕੇ, ਇਕਜੁੱਟ ਹੋ ਕੇ ਅਸੀਂ ਸ਼ਾਂਤਮਈ ਧਰਨਾ ਰੱਖਿਆ ਜੀ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਅਸੀਂ ਪ੍ਰਸ਼ਾਸਨ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਾ ਰਹੇ, ਕੋਈ ਅਸੀਂ ਉੱਥੋਂ ਦੇ ਅਧਿਕਾਰੀਆਂ ਨੂੰ ਨਹੀਂ ਕੋਈ ਨੁਕਸਾਨ ਪਹੁੰਚਾ ਰਹੇ। ਜਿਹੜਾ ਸ਼ਾਂਤਮਈ ਧਰਨਾ ਸਾਡਾ ਉਹ ਚੱਲ ਰਿਹਾ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ। ਇਹ ਅਸੀਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਨਾ ਹੀ ਅਸੀਂ ਇਹ ਤੋਂ ਪਹਿਲਾਂ ਕੀਤੀ ਹੈ, ਸੀਆਈਡੀ ਕੋਲੇ ਵੀ ਰਿਪੋਰਟ ਹੈ ਜੀ। ਤੇ ਸਾਡਾ ਜਿਹੜਾ ਇਹ ਮਸਲਾ ਜੀ, ਸਾਨੂੰ ਵਿਸ਼ਵਾਸ ਦਿਵਾਇਆ ਜਾਵੇ, ਜਲਦੀ ਤੋਂ ਜਲਦੀ ਸਾਡਾ ਮਸਲਾ ਜਿਹੜਾ ਜੀ ਉਹ ਹੱਲ ਕੀਤਾ ਜਾਵੇ ਜੀ। ਧੰਨਵਾਦ।
ਹੁਣ ਇਕੱਠੇ ਹੋ ਜੀ।
ਹੁਣ ਆ ਜਾਓ ਇਕੱਠੇ।
ਮੈਂ ਕਹਿੰਦਾ ਉੱਥੇ ਉੱਪਰ ਹੀ।